ਓਏ ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਤੇ ਦਾਰੂ ਪੀਂਦਿਆਂ। ਅੱਛਾ, ਮੇਰੇ ਮੂੰਹੋਂ ਸੁਭਾਅ ਨਿਕਲ ਗਿਆ ਵੀ ਬਜ਼ੁਰਗ ਵੇਖੋ ਡਟੇ ਬੈਠੇ ਆ। ਬਾਪੂ ਤੁਸੀਂ ਵੀ ਦੇਖ ਲਓ ਜੇ ਕੱਬੀ ਬੇਬੇ ਆ ਜਾ ਰਹੇ ਹੋ, ਐਵੇਂ ਨਾ ਬੁੱਢੀ ਉਮਰੇ ਪੁੜੇ ਸੇਕ ਕੇ ਜਾਣ, ਬਾਅਦ ਚ ਕਹੋ ਮੁੰਡਾ ਡਾਂਗਾ ਪਵਾ ਗਿਆ, ਹਨਾ। ਪਰ ਇੱਕ ਗੱਲ ਤੁਸੀਂ ਦੇਖੋ, ਇਹ ਬਜ਼ੁਰਗ ਹੈ, ਇਹ ਸੌਰੀ, ਜਿਹੜੇ ਅੱਜ ਕੱਲ੍ਹ ਦੇ ਜਵਾਕ ਹੈ। ਗਗਨ ਮੇਰਾ ਭਰਾ ਕਿੱਥੇ ਹੈ? ਗਗਨ ਆ ਜਾ ਯਾਰ ਸਟੇਜ ਤੇ। ਅੱਛਾ ਮੈਂ ਓਕੇ, ਨੋ ਪ੍ਰੋਬਲਮ, ਮੈਂ ਤੁਹਾਨੂੰ ਐਂਟਰੀ ਕਰਾਉਣਾ। ਅੱਛਾ, ਜਿਹੜੇ ਅੱਜ ਕੱਲ੍ਹ ਦੇ ਜਵਾਕ ਹੈ ਉਹ ਦੇਖੋ ਸਾਰੀ ਰਾਤ ਫੋਨ ਤੇ ਲੱਗੇ ਰਹਿੰਦੇ ਆ, ਤੂੰ ਮੇਰੀ ਖੰਡ ਹੈ, ਤੂੰ ਮਿਸ਼ਰੀ ਹੈ, ਤੂੰ ਫਲਾਨਾ ਹੈ, ਤੂੰ ਸ਼ੱਕਰ ਹੈ, ਹਨਾ। ਆਹ ਤੁਸੀਂ ਆਪਣੇ ਬਾਪੂ ਦੇਖ ਲਓ, ਇਹਨਾਂ ਨੇ ਸਾਰੀ ਜ਼ਿੰਦਗੀ ਬੇਬੇ ਨੂੰ ਆਈ ਲਵ you ਕਿਹਾ ਤਾਂ ਮੇਰਾ ਨਾਮ ਵਟਾ ਦਿਓ, ਤੇ ਜਵਾਕ 12 12। ਇਹ ਹੁਣ ਗੱਲ, ਇਹ ਮਜ਼ਾਕ ਵਾਲੀ ਗੱਲ ਨਹੀਂ ਓਏ, ਹੋਰ ਹੀ ਪਾਸੇ ਚੱਲ ਪਏ ਨੇ ਉਹ। ਇਹਨਾਂ ਦੀ ਬੌਂਡਿੰਗ ਹੈ, ਜਿਹੜਾ ਰਿਲੇਸ਼ਨ ਆ ਸਾਡੇ ਨਾਲੋਂ ਜ਼ਿਆਦਾ ਸਟਰੋਂਗ ਹੈ। 12 ਜਵਾਕ ਪਾਲ ਕੇ ਵੱਡੇ ਕਰਕੇ ਕਾਮਯਾਬ ਕੀਤੇ। ਅੱਜ ਕੱਲ੍ਹ ਤਾਂ ਪਹਿਲਾਂ ਹੀ ਵਿਆਹ ਤੋਂ ਬਾਅਦ ਕਈ ਵਾਰੀ ਅਗਲੇ ਦਿਨ ਪਤਾ ਲੱਗ ਜਾਂਦਾ ਵੀ ਫਰਾਰ ਹੋ ਗਿਆ ਕੰਮ। ਸੋ ਇਹਨਾਂ ਦੇ ਨਾਲ ਤਾੜੀ ਮਾਰੋ ਸਾਡੇ ਬਜ਼ੁਰਗਾਂ ਲਈ, ਮਾਣ ਕਰਿਆ ਕਰੋ ਵੀ ਇਹ ਸਾਡੇ ਬਾਪੂ ਆ। ਜੇ ਹੁਣ ਨੂੰ ਕਰੋ ਤਾਂ ਖੇਡਾਂ ਖਿੱਲਰ ਜਾਣਾ ਸੀਗਾ। ਓ ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ, ਤੇ ਦਾਰੂ ਪੀਂਦਿਆਂ ਰੱਬ ਵਾਂਗੂ ਨਾਂ ਲੈ ਰੱਬ ਵਾਂਗੂ ਨਾਂ ਲੈ ਲੈ ਕੇ। डरा कर लोगों को वो जीता है जिसकी हड्डियों में पानी भरा होता है। ਤੁਸੀਂ ਗਾਣੇ ਤਾਂ ਲਿਖ ਕੇ ਦੇ ਦਿਓ, ਮੈਂ ਗਾ ਦੂੰਗਾ। मर्द बनने का इतना शौक है तो कुत्तों का सहारा लेना छोड़ दे कातिया।